ਜਾਂਦਾ, ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ।
ਅਮਰਿਤ ਦੁੱਗਾ ਤੇ ਵਿੱਕੀ ਹਰੀਕੇ ਕਲਾ ਜੁਆਇੰਟ ਜਿਹੜੇ ਜਾਫੀ ਡਿਕਲੇਅਰ ਹੋਣੇ, ਅਮਰਿਤ ਦੁੱਗਾ ਤੇ ਵਿੱਕੀ ਹਰੀਕੇ ਕਲਾ ਜੁਆਇੰਟ ਜਾਫੀ ਡਿਕਲੇਅਰ ਹੋਏ।
ਉਹ ਕਿਰਪਾ ਕਰਕੇ ਆਪਣਾ ਸਨਮਾਨ ਚਿੰਨ੍ਹ ਲੈ ਲੈਣ। ਸਰਦਾਰ ਸਤਨਾਮ ਸਿੰਘ ਜੀ ਬੰਡਾਲਾ। ਨਾਲ ਹੀ ਅਸੀਂ ਬੇਨਤੀ ਕਰਾਂਗੇ ਜੋ ਸਾਡੇ ਸੇਵਾਦਾਰ ਲੰਗਰ ਦੇ ਵਿੱਚ ਸੇਵਾ ਕਰਦੇ ਆ, ਸਰਦਾਰ ਬਲਵਿੰਦਰ ਸਿੰਘ ਜੀ ਕਲੱਬ ਪ੍ਰਧਾਨ, ਸਰਦਾਰ ਰਤਨ ਸਿੰਘ ਜੀ ਨੰਬਰਦਾਰ, ਉਹ ਵੀ ਆਪਣਾ ਸਨਮਾਨ ਚਿੰਨ੍ਹ ਇਧਰ ਆ ਕੇ ਲੈਣ।
ਉਧਰ ਸਾਡੀ ਬੇਨਤੀ ਹੈ ਵੀ ਸਾਡਾ ਬਹੁਤ ਪਿਆਰਾ ਵੀਰ ਵੀ ਹੈ, ਉਹਦਾ ਮੋਬਾਈਲ ਨਿਕਲ ਗਿਆ ਹਵਾਈ ਕੰਪਨੀ ਦਾ, ਜਿਹਨੇ ਕੱਢਿਆ ਉਹ ਸਿਮ ਕਿਰਪਾ ਕਰਕੇ ਜਿਹੜਾ ਇਕੱਲਾ ਨੰਬਰ ਹੈ ਉਹ ਬਾਬਾ ਜੀ ਦੇ ਦਰਬਾਰ ਤੇ ਉੱਥੇ ਰੱਖ ਦੇਵੇ। ਸਾਡੀ ਬੇਨਤੀ ਹੈ, ਹੱਥ ਜੋੜ ਕੇ, ਹੱਥ ਜੋੜ ਕੇ ਬੇਨਤੀ ਹੈ।
ਦਰਸ਼ਕ ਵੀਰਾਂ ਨੂੰ, ਸਾਡੀ ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਕਿਰਪਾ ਕਰਕੇ ਮੈਕ ਦੀ ਆਵਾਜ਼ ਵਧਾ ਦਿਓ।
ਮੇਰੀ
ਜੋ
ਉਧਰ ਸ਼ੀਰਾ ਸਾਡਾ ਵੀਰ ਬੋਲਤਪੁਰੇ ਵਾਲਾ ਸੀਰਾ ਵਿਰਕ ਜੁੰਡੀ ਦਾ ਯਾਰ,
ਸਾਰੀ ਕਮੇਟੀ ਨੂੰ ਬੇਨਤੀ ਹੈ, ਕਿਰਪਾ ਕਰਕੇ ਸਾਰੇ ਵੀਰ ਇਧਰ ਸਟੇਜ ਦੀ ਤਰਫ ਆ ਜਾਣ, ਕਮੇਟੀ ਵਾਲੇ ਸਾਰੇ ਵੀਰ। ਹੁਣ ਕਮੈਂਟਰੀ ਵਾਲੇ ਵੀਰ ਨੂੰ ਬੇਨਤੀ ਆ ਕਿ ਮੈਕ ਇਧਰ ਸਟੇਜ ਦੀ ਤਰਫ ਹੀ ਰਹੂਗਾ। ਸਰਦਾਰ ਸੁਖਮੰਦਰ ਸਿੰਘ ਜੀ ਬਿੱਟੂ ਸੰਧੂ, ਉਹਨਾਂ ਦਾ ਭਾਣਜਾ, ਉਹਨੂੰ ਬੇਨਤੀ ਆ ਕਿ ਉਹ ਆਪਣਾ ਸਨਮਾਨ ਚਿੰਨ੍ਹ ਲੈ ਲਵੇ। ਉਹਨਾਂ ਨੇ ਸੁਬਾਹ ਤੋਂ ਜੋ ਸੇਵਾ ਲਾਈ ਸੀ ਆਪਣੀ ਜ਼ਿੰਮੇਵਾਰੀ ਦੇ ਨਾਲ ਨਿਭਾਈ ਆ। ਬਿੱਟੂ ਸੰਧੂ।
ਮੇਰੀ
ਸਾਰੇ ਦਰਸ਼ਕ ਵੀਰਾਂ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰ੍ਹਾਂ ਤੁਸੀਂ 2 ਦਿਨ ਸਾਥ ਦਿੱਤਾ, ਇਸੇ ਤਰ੍ਹਾਂ ਹੀ ਕਿਰਪਾ ਕਰਨੀ। 22 ਤਰੀਕ ਦਿਨ ਐਤਵਾਰ ਗੁਰਦੁਆਰਾ ਸਾਹਿਬ ਵਿਖੇ ਲੜਕੀਆਂ ਦੇ ਆਨੰਦ ਕਾਰਜ ਕੀਤੇ ਜਾਣੇ ਆ।
ਹੈਲੋ
ਹੱਥ ਜੋੜ ਕੇ ਬੇਨਤੀ ਸਾਡੇ ਵੱਲੋਂ ਵਾਰ-ਵਾਰ ਕਿ ਵੀਰੋ ਉਦੋਂ ਵੀ ਸਾਰੇ ਇਲਾਕੇ ਨੇ ਇਸੇ ਤਰ੍ਹਾਂ ਹੀ ਸਾਥ ਦੇਣਾ, ਗੁਰਦੁਆਰਾ ਸਾਹਿਬ ਵਿਖੇ ਪਹੁੰਚਣਾ। ਜੋ ਆਪਾਂ ਸਮਾਜ ਭਲਾਈ ਦੇ ਕੰਮਾਂ ਵੱਲ ਕਦਮ ਵਧਾਇਆ, ਕਿਰਪਾ ਕਰਕੇ ਗੁਰੂ ਸਾਹਿਬ ਆਪਣੇ ਤੇ ਕਿਰਪਾ ਕਰਨ, ਇਹ ਕਦਮ ਅੱਗੇ ਵਧਾਉਂਦੇ ਜਾਈਏ।
ਮੇਰੇ ਵੀਰਿਓ, ਦੀ ਧਰਤੀ ਦਾ ਇੱਕ ਵਧੀਆ
ਸਾਡੇ ਵੱਲੋਂ, ਕਮੇਟੀ ਵੱਲੋਂ, ਸਮੁੱਚੇ ਨਗਰ ਵੱਲੋਂ ਬੇਨਤੀ ਹੈ ਕਿ ਜਿਹੜੇ ਵੀ ਵੀਰ ਨੇ ਸਾਨੂੰ ਮਾਈਕ ਸਹਾਇਤਾ ਭੇਜੀ ਆ, ਸਾਡੇ ਤੋਂ ਕਿਸੇ ਕਾਰਨ ਕਰਕੇ ਉਹਨਾਂ ਨੂੰ ਸਨਮਾਨ ਨਹੀਂ ਦਿੱਤਾ ਗਿਆ, ਉਹ ਆਪ ਆਣ ਕੇ ਕਿਰਪਾ ਕਰਕੇ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰ ਲੈਣ। ਟੈਂਟ ਵਾਲੇ ਵੀਰ ਲਖਵੀਰ ਸਿੰਘ ਜੀ, ਉਹਨਾਂ ਨੂੰ ਵੀ ਅਸੀਂ ਸਨਮਾਨ ਚਿੰਨ੍ਹ ਦੇ ਰਹੇ ਹਾਂ। ਸਰਦਾਰ ਲਖਵੀਰ ਸਿੰਘ ਜੀ ਗਿੱਲ ਸਾਊਂਡ ਵਾਲੇ ਵੀਰ ਨੂੰ ਵੀ ਬੇਨਤੀ ਆ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਆ ਕੇ ਪ੍ਰਾਪਤ ਕਰਨ। ਸਾਊਂਡ ਵਾਲੇ ਵੀਰ ਸਰਦਾਰ ਰਤਨ ਸਿੰਘ ਜੀ ਨੰਬਰਦਾਰ, ਬਲਵਿੰਦਰ ਸਿੰਘ ਜੀ ਕਲੱਬ ਪ੍ਰਧਾਨ, ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਆਪਣਾ ਸਨਮਾਨ ਚਿੰਨ੍ਹ ਆ ਕੇ ਪ੍ਰਾਪਤ ਕਰਨ। ਨਾਲ ਹੀ ਬਾਬਾ ਪ੍ਰਗਟ ਸਿੰਘ ਜੀ ਜੋ ਮੁੱਖ ਸੇਵਾਦਾਰ ਬਾਬਾ ਜੀ ਦੇ, ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਆ ਕੇ ਪ੍ਰਾਪਤ ਕਰਨ। ਬਾਬਾ ਪ੍ਰਗਟ ਸਿੰਘ ਜੀ ਮੁੱਖ ਸੇਵਾਦਾਰ ਬਾਬਾ ਪੀਰਵਾਲ ਜੀ, ਸਰਦਾਰ ਰਤਨ ਸਿੰਘ ਜੀ ਨੰਬਰਦਾਰ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਪਿਛਲੇ ਟੂਰਨਾਮੈਂਟਾਂ ਦੇ ਦਰਮਿਆਨ ਔਰ ਅੱਜ ਵੀ ਲੰਗਰ ਦੇ ਵਿੱਚ ਇਹਨਾਂ ਨੇ ਬਹੁਤ ਸੇਵਾ ਕੀਤੀ। ਗੁਰੂ ਸਾਹਿਬ ਇਹਨਾਂ ਨੂੰ ਇਸੇ ਤਰ੍ਹਾਂ ਸਮਾਜ ਭਲਾਈ ਦੇ ਕਾਰਜਾਂ ਦੇ ਵਿੱਚ ਸੇਵਾ ਕਰਨ ਦਾ ਮੌਕਾ ਬਖਸ਼ਦੇ ਰਹਿਣ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਬਲਵਿੰਦਰ ਪ੍ਰਧਾਨ, ਉਹਨੂੰ ਵੀਰ ਨੂੰ ਬੇਨਤੀ ਹੈ ਕਿ ਉਹ ਵੀ ਸਟੇਜ ਤੇ ਆ ਜਾਣ। ਬਾਬਾ ਪ੍ਰਗਟ ਸਿੰਘ ਜੀ ਉਹ ਵੀ ਆ ਜਾਣ। ਬਾਬਾ
ਮਾਈਕ ਲੈ ਕੇ ਜਾਓ ਜੀ ਆਪਣੇ।
ਸ਼ਿੰਦਰ ਸਿੰਘ ਜੀ ਹਰਦਾਸੇ ਤੋਂ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੋ ਲੜਕੀਆਂ ਨੇ ਆਨੰਦ ਕਾਰਜ ਕਰਨੇ 22 ਤਰੀਕ ਨੂੰ, ਉਹਨਾਂ ਨੂੰ ਲੜਕੀਆਂ ਨੂੰ ਇਹਨਾਂ ਨੇ ਸਿਲਾਈ ਮਸ਼ੀਨਾਂ ਦੇਣੀਆਂ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਸਾਡੇ ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਹਿਬ ਮੱਲਾਂ ਵਾਲੇ ਤੋਂ ਪਹੁੰਚੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਆਜੋ ਵੀਰ ਜੀ, ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰੋ। ਜਿਨ੍ਹਾਂ ਨੇ ਆ ਵੀਰ ਮਾੜੀ ਆਵਾਜ਼ ਸੈੱਟ ਕਰ ਦਿੱਤੀ। ਸਰਦਾਰ ਜਗਦੇਵ ਸਿੰਘ ਜੀ ਹੌਲਦਾਰ ਸਾਹਿਬ, ਦੋਨਾਂ ਵੀਰਾਂ ਦਾ ਨਾਮ ਇੱਕੋ ਹੀ ਆ, ਜਗਦੇਵ ਸਿੰਘ।
ਸਾਰੀ ਸੰਗਤ ਨੂੰ ਬੇਨਤੀ ਆ ਕਿ ਜੇ ਕਿਸੇ ਵੀ ਸੱਜਣ ਨੂੰ ਪ੍ਰਸ਼ਾਦੇ ਪਾਣੀ ਦੀ ਤਮੰਨਾ ਹੋਵੇ, ਬਾਬਾ ਜੀ ਦੀ ਜਗ੍ਹਾ ਤੇ ਪਹੁੰਚ ਕੇ ਹੁਣ ਵੀ ਤੁਸੀਂ ਲੰਗਰ ਛਕ ਸਕਦੇ ਹੋ। ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ, ਧੰਨਵਾਦ ਕੀਤਾ ਜਾਂਦਾ। ਜਿਹੜੇ ਸੇਵਾਦਾਰ ਕਮੇਟੀ ਵਾਲੇ ਵੀਰ ਆ, ਉਹ ਕਿਰਪਾ ਕਰਕੇ ਇੱਥੇ ਰਹਿਣ, ਕਿਸੇ ਨੇ ਵੀ ਘਰ ਨੂੰ ਨਹੀਂ ਜਾਣਾ।